ਕੰਮ ਟੇਢਾ ਹੋ ਚੱਲਿਆ ਸੀ, ਆ ਕਬੂਤਰੀ ਨਿਕਲ ਗਈ ਸੀ, ਪੂਛ ਪੱਟੀ ਗਈ। ਚੱਲ ਕੋਈ ਨਾ, ਹੋ ਗਈ ਲੰਡੀ। ਉਹ ਮਿੱਤਰੋ, ਮੈਂ ਨਾ ਉਹ ਛਤਰੀ ਤਾਂ ਲਾ ਕੇ ਆਇਆ ਸੀ ਤੇ ਵਲੌਗ ਦੀ ਸਟਾਰਟਿੰਗ ਬਾਅਦ ਚੋਂ ਕੀਤੀ ਸੀ। ਮੈਂ ਕਿਹਾ ਚੱਲ ਯਾਰ ਮਾੜਾ ਦਿਨ ਖੁੱਲਿਆ, ਬੱਚੇ ਬੁੱਚੇ ਛੱਡ ਦਈਏ ਅੱਜ। ਲਓ ਮਿੱਤਰੋ, ਬੱਚਾ ਛੱਡਦੇ ਹਾਂ ਪਹਿਲਾਂ ਅੱਜ। ਲਓ ਮਿੱਤਰੋ, ਇੱਕ ਬੱਚਾ ਤਾਂ ਆਇਆ ਬਗਲਾਂ ਵਾਲਾ। ਚੱਲ ਪੁੱਤਰਾ, ਚੱਲ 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 ਛਤਰੀ ਤੇ, ਛਤਰੀ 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 ਛਤਰੀ, ਬੈਠ ਗਿਆ। ਇੱਕ ਆਹ ਬੱਚਾ ਮਿੱਤਰੋ, ਢਿੱਡ ਕਾਂ ਤੇ ਟੌਰੀ ਵਾਲਾ। ਲਓ ਮਿੱਤਰੋ, ਇਹ ਮੈਨੂੰ ਲੱਗਦਾ ਨਿੰਮ ਚੜੂਗਾ। ਨਹੀਂ, ਬਹਿ ਗਿਆ, ਬਹਿ ਗਿਆ, ਛਤਰੀ ਤੇ ਗਿਆ। ਲਓ ਮਿੱਤਰੋ, ਇੱਕ ਬੱਚਾ, ਇੱਕ ਆ ਹੈ ਮਿੱਤਰੋ ਫੂੰਜੇ ਵਾਲਾ, ਗੁਲਾਬੀ ਫੂੰਜੇ ਵਾਲਾ। ਚੱਲ ਉਧਰ ਛਤਰੀ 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 ਛਤਰੀ, ਬਹਿ ਗਿਆ, ਬਹਿ ਗਿਆ। ਲਓ ਮਿੱਤਰੋ, ਇਹ ਵੀ ਬਹਿ ਗਿਆ। ਹੁਣ ਅਗਲਾ ਲਿਆਉਣੇ ਆ। ਮਿੱਤਰੋ, ਆ ਕਬੂਤਰੀ ਹੋ ਗਈ ਲੰਡੀ ਤੇ ਹੋਰ ਹੀ ਬਣ ਗਈ ਗੰਜੀ ਜੀ। ਚੱਲ ਕੋਈ ਨਾ, ਆਪਣਾ ਕੀ ਕਸੂਰ ਹੈ, ਬਾਹਰ ਤਾਂ ਆਪ ਨਿਕਲੀ ਸੀ। ਚੱਲ ਕੋਈ ਗੱਲ। ਇੱਕ ਆਹ ਬੱਚਾ ਹਰੇ ਗੁਲਾਬੀ ਟੂਸਾ ਤੇ ਹਰੀ ਟੋਰੀ ਕਟਿੰਗ ਖਾਣਾ। ਇਹ ਸਿੱਧਾ ਹੀ ਨਿਕਲੂਗਾ ਛਤਰੀ। ਗਿਆ ਛਤਰੀ ਤੇ ਵੀ ਮਿੱਤਰੋ, ਬਹਿ ਗਿਆ। ਚਲੋ ਵੇਹਣੇ ਨਾ ਉਡਾਉਣੇ ਆ ਬੱਚਿਆਂ ਨੂੰ, ਬਹਿ ਜਾਂਦਾ 5 ਮਿੰਟ ਬਾਅਦ ਉਡਾ ਦਾਂਗੇ। ਐਵੇਂ ਦਾ ਇੱਕ ਬੱਚਾ ਵੀ ਬੈਠਾ ਹੈ। ਇਹ ਅੱਜ ਫੇਰ ਫੈਂਸੀ ਪੱਟਤੀ, ਇਹਦੇ ਨਾਲ ਮੂੰਹ ਚ ਹੋ ਜਾਂਦੀ ਹੈ, ਦਾਣੇ ਨਹੀਂ ਖਾਧੇ ਜਾਂਦੇ। ਆ ਬੈਠੇ ਆ ਬੱਚੇ ਤਾਂ ਛੋਟੇ ਛੋਟੇ ਤਾਂ ਆ ਬੈਠੇ ਆ, ਪਰ ਆ ਬੈਠੇ, ਆ ਬੈਠੇ, ਪਰ ਇਹ ਉਡਾਉਣੇ ਨਹੀਂ ਮਿੱਤਰੋ। ਉਡਾ ਦਈਏ ਆਪਾਂ ਬੱਚੇ, ਛਤਰੀ ਕਰਤੀ ਨੀਵੀਂ। ਲਓ ਮਿੱਤਰੋ, ਆ ਗਏ ਬੱਚੇ। ਲਓ ਜੀ, ਬੱਚੇ ਤਾਂ ਚੜ੍ਹ ਗਏ ਤਾਂ। ਹਾਂ, ਉਹ ਆਉਂਦੇ, ਆਉਂਦੇ ਤਿੰਨੇ ਬੱਚੇ ਤੇ ਇੱਕ ਬੱਚਾ ਆਉਂਦਾ, ਇਹ ਆਉਂਦਾ ਕੰਡ ਕਾਂ ਤੇ ਟੌਰੀ ਵਾਲਾ। ਮਿੱਤਰੋ, ਬੱਚੇ ਤਾਂ ਆਪਾਂ ਉਡਾ ਤੇ, ਪਰ ਮੌਸਮ ਇੰਨਾ ਖਾਸ ਜਿਹਾ ਨਹੀਂ ਗਾ, ਗਵਾਉਣ ਵਾਲਾ ਕੰਮ ਹੀ ਆ। ਪਰ ਯਾਰ ਬੰਦੀਆਂ ਥੋੜ੍ਹੀਆਂ ਹੁੰਦੀਆਂ ਸੀ ਬੱਚਿਆਂ ਦੀਆਂ, ਉਡਾ ਤਾਂ ਦਿੱਤੇ ਆਪਾਂ। ਆਉਂਦੇ ਆ ਹੋ ਜਾਂਦੇ, ਚਾਰ ਬੱਚੇ ਉਡਾਏ ਆ, ਚਾਰ ਹੀ ਇਕੱਠੇ ਫਿਰਦੇ ਆ। ਆਉਂਦੇ ਬਸ ਹੁਣ 10 ਮਿੰਟ ਉੱਡ ਕੇ ਬਹਿ ਜਾਣਾ ਆਪਾਂ ਨੂੰ, ਕੋਈ ਚੱਕਰ ਨਹੀਂ। ਬਸ ਬੱਚੇ ਆਪਣੇ ਆ ਫਿਰਦੇ, ਫੂੰਜੇ ਵਾਲਾ, ਟੂਸਿਆਂ ਵਾਲਾ, ਦੋ ਬੱਚੇ ਆ ਆਉਂਦੇ, ਬਗਲਾਂ ਕਾਂਤ ਵਾਲਾ। ਇਹ ਬੱਚੇ ਨੀਵੇਂ ਉੱਡਦੇ ਮਿੱਤਰੋ, ਇਹ ਵਾਲੇ ਬੱਚੇ ਆਪਣੇ ਨਾ ਨੀਵੇਂ ਉੱਡਦੇ ਥੋੜ੍ਹੇ ਜਿਹੇ। ਉਹ ਬੱਚੇ ਤਾਂ ਬਹੁਤ ਉੱਚੇ ਜਾ ਵੜਦੇ ਆ, ਆਪਸ 'ਚ ਘੁੰਮ ਘੁੰਮ ਚੜ੍ਹੀ ਜਾਂਦੇ ਆ। ਆਹ ਜਿਵੇਂ ਆ ਗਏ, ਆਪਸ 'ਚ ਘੁੰਮੀ ਜਾਣਗੇ। ਉਹ ਆ ਟੂਸਿਆਂ ਵਾਲਾ ਤਾਂ ਬਹਿ ਜੂ ਆ ਕੇ। ਆਹ ਦੋ ਨੀਵੇਂ ਫਿਰਦੇ ਰਹਿਣਗੇ, ਬਗਲਾਂ ਵਾਲਾ ਫਿਰਦਾ ਰਹੂਗਾ, ਬਹਿ ਜਾਣਗੇ ਛਤਰੀ ਤੇ।
ਦੋ ਬੱਚੇ ਰਹਿ ਗਏ ਆਪਣੇ, ਇੱਕ ਫੂੰਜੇ ਵਾਲਾ, ਇੱਕ ਹਰੇ ਗੁਲਾਬੀ ਟੂਸੇ ਟੋਰੀ ਵਾਲਾ। ਦੋ ਬੱਚੇ ਰਹਿ ਗਏ ਉੱਡਦੇ ਆਪਣੇ। ਆ ਜਾਂਦਾ ਇੱਕ ਤਾਂ ਗੁਲਾਬੀ ਕਾਂਤ, ਗੁਲਾਬੀ ਟੋਰੀ ਵਾਲਾ, ਇਹ ਵੀ ਬਹਿ ਜੂਗਾ, ਬਸ ਬੈਠੂਗਾ ਹੀ। ਇੱਕ ਹਰੀ ਗੁਲਾਬੀ ਬਗਲ ਵਾਲਾ, ਲਾਲ ਚੀਨਾ ਬੱਚਾ। ਮਿੱਤਰਾ, ਬਗਲਾਂ ਵਾਲੇ ਬੱਚੇ ਨੂੰ ਪਤਾ ਨਹੀਂ ਕੀ ਹੋ ਗਿਆ ਯਾਰ, ਇਹ ਹੋਰ ਹੀ ਲੱਛਣ ਜੇ ਕਰਨ ਲੱਗ ਗਿਆ। ਇਹਨੂੰ ਵੇਖੇ ਚੱਲਿਓ। ਆ ਦੇਖਿਓ ਮਿੱਤਰੋ, ਕਿੱਧਰ ਗਿਆ ਹੋਵੇ। ਮਿੱਤਰੋ, ਬੱਚੇ ਆਪਣੇ ਸਾਰੇ ਬੈਠ ਗਏ ਤੇ ਹੁਣ ਆਪਾਂ ਕਰਦੇ ਨੇ ਖੁੱਡੇ ਦੇ ਵਿੱਚ। ਇੱਕ ਮਿੰਟ ਵੀਰੋ, ਕੰਟੀਨਿਊ ਕਰਦੇ ਹਾਂ ਤਾੜ।
ਬੱਚੇ ਕਰਦੇ ਅੰਦਰ। ਆ ਬੈਠਾ ਇੱਕ, ਇੱਕ ਉਹ ਬੈਠਾ
ਤੇ ਇੱਕ ਕਿੱਧਰ ਗਿਆ? ਇੱਕ ਉਹ ਸਾਹਮਣੇ ਬੈਠਾ, ਇੱਕ ਫੂੰਜੇ ਵਾਲਾ ਬੈਠਾ। ਚਲੋ ਇਹਨਾਂ ਨੂੰ ਦਾਣੇ ਪਾਈਏ ਮਿੱਤਰੋ। ਚਲੋ ਮਿੱਤਰੋ। ਓ ਜੀ, ਇੱਧਰ ਲੱਕੜਾਂ ਦੇ ਵੀ ਦਾਣੇ ਧਰਦੇ ਦੋਵੇਂ ਰਖਣਿਆਂ 'ਚ ਜੋੜੀਆਂ ਨੂੰ, ਕਬੂਤਰੀਆਂ ਪੱਠੀਆਂ ਨੂੰ। ਚਲੋ ਉਧਰ ਪਾਸੇ ਚੱਲ ਕੇ ਬੰਦ, ਉਧਰ ਪਾ ਕੇ ਬਾਅਦ ਚ ਪਾਣੀ।
ਚੱਕੋ ਮਿੱਤਰੋ, ਇੱਧਰ ਵੀ ਧਰਤੇ ਦਾਣੇ, ਆ ਗਏ ਕਬੂਤਰ ਖਾਣ। ਸਾਰੀਆਂ ਜੋੜੀਆਂ ਜੋੜੀਆਂ ਆ ਜਾਣਗੀਆਂ, ਖਾ ਲੈਣਗੇ, ਬੱਚਿਆਂ ਨੂੰ ਚੁਗਾ ਦੇਣਗੇ।
ਤੇ ਇਹਨਾਂ ਨੂੰ ਪਾਣੀ ਪਾ ਕੇ, ਪਾਣੀ ਪੂਣੀ ਪਾਤਾ, ਉੱਧਰ ਵੀ ਪਾਇਆ, ਇੱਧਰ ਵੀ ਪਾਤਾ ਤੇ ਪੀ ਜਾਂਦੇ ਕਬੂਤਰ। ਚਲੋ ਠੀਕ ਹੈ ਬਾਈ, ਸਾਰੇ ਮੇਰੇ ਨਾਲ ਬਾਈ।